ਸਰਦਾਰਾਂ ਦੀ ਟੱਕਰ ਹੈ, ਸ਼ਹੀਦਾਂ ਸਿੰਘਾਂ ਦਾ ਯਾਦਗਾਰੀ ਮੇਲਾ ਚੱਲ ਰਿਹਾ ਹੈ। ਵਾਹ ਵੀ ਚੋਹਲਾ ਸਾਹਿਬ ਵਾਲੇ ਹੈ। 1000 ਜਾਫੀ ਦਾ ਹੋਵੇਗਾ।
500 ਵਿੱਚੋਂ ਜਗਰੂਪ ਬਾਠ ਵੱਲੋਂ ਐਡ ਕਰ ਦਿਓ, 1500 ਵਰਿੰਦਰ ਹੋ ਗਿਆ। 1500 ਦੀ ਕਬੱਡੀ ਹੈ। ਲਓ ਸਾਹਮਣੇ।
ਮੈਂ ਜੱਫਾ ਜਿਹੜਾ 500 ਦਾ ਹੈ, ਰੂਪੀ ਬਾਠ ਹੋਣਾਂ ਵੱਲੋਂ। ਆਹ ਕਬੱਡੀ ਜਿਹੜੀ 1500 ਦੀ, ਕਾਕਾ ਢੋਟੀਆਂ ਵਾਲਾ।
ਐਲਾਨ ਕਰਾਉਂਦੇ ਆ ਸਾਹਮਣੇ ਮਲਟੇ, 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 ਢੋਟੀਆਂ, ਢੋਟੀਆਂ।
ਬਹੁਤ ਸਤਿਕਾਰ ਕਰਦੇ ਆ। ਅੱਧਾ ਸਮਾਂ ਬੀਤਿਆ, ਆ ਵੀ ਨੱਥੂ ਚੱਕੀ ਹੈ। ਹਾਂਜੀ, ਪਾਣੀ ਮੈਂ ਰਸੂਲਪੁਰੀ ਅਵਤਾਰ ਭਰਾ ਹੋਣਾਂ ਨੂੰ ਬੇਨਤੀ ਕਰਦਾ ਹਾਂ ਕਿ ਗਰਾਊਂਡ ਦੇ ਵਿੱਚ ਮੱਲਾਂ ਦੇ ਲਈ ਪਾਣੀ ਪਹੁੰਚਦਾ ਕਰ ਦਈਏ।
ਕਰਾ ਲਾ ਜਿੰਨਾ ਤੂੰ ਕਰਾਉਣਾ।
ਜਿਹੜੀ ਟੀਮ ਹੈ ਜੀ ਪਰਉਪਕਾਰੀ ਧੰਨ ਧੰਨ ਬਾਬਾ ਭਾਈ ਲੱਧਾ ਜੀ ਸਪੋਰਟਸ ਕਬੱਡੀ ਕਲੱਬ ਭਾਈ ਲੱਧੂ, ਉਸ ਟੀਮ ਦੇ ਨੰਬਰ ਨੇ 17 ਤੇ ਵਿਰੋਧੀ ਸਾਈਡ ਜਿਹੜੀ ਟੀਮ ਹੈ ਬਾਬਾ ਬਿਸ਼ਨ ਦਾਸ ਜੀ ਖੇਡ ਕਬੱਡੀ ਕਲੱਬ ਨੱਥੂ ਚੱਕ ਦੀ ਟੀਮ, ਕੈਨੇਡਾ ਵਾਲੇ ਜੁੱਗੇ ਜੱਟ ਦੀ ਟੀਮ, ਲਾਲੀ ਸਿੱਧੂ ਨੱਥੂ ਚੱਕ ਵਾਲੇ ਦੀ ਟੀਮ, ਉਸ ਟੀਮ ਦੇ ਨੰਬਰ ਨੇ 20.5। 17 ਤੇ 20.5 ਦੇ ਦਰਮਿਆਨ
ਚੱਲਦਾ ਚੋਟੀ ਦਾ ਮੁਕਾਬਲਾ। ਜੱਟੀ ਬਾਠ ਜੁੜਦੇ ਆ, ਪ੍ਰੀਤ ਲਾਰ ਦੇਣੀ ਹੈ ਕਿਉਂਕਿ ਜੋਬਨ ਦੀ ਵੀ ਪ੍ਰਾਪਤੀ ਬਹੁਤ ਵੱਡੀ ਹੈ ਖੇਡ ਦੇ ਮੈਦਾਨਾਂ ਦੇ ਵਿੱਚ। ਕਾਕਾ ਢੋਟੀਆਂ ਵਾਲਿਆ, ਤੇਰਾ ਇੱਕ ਜੱਫਾ 500 ਦਾ ਹੈ। ਰਾਜੂ USA ਤੇ ਅਮਰਤ ਪੁਰਤਗਾਲ ਵਾਲੇ ਐਲਾਨ ਕਰਾਉਂਦੇ ਆ। ਸਾਹਮਣੇ ਮਲਟੇ, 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 ਢੋਟੀਆਂ, ਢੋਟੀਆਂ, ਢੋਟੀਆਂ।
ਇਹ ਰਾਜ ਅਵਤਾਰ ਪੁਰਤਗਾਲ ਤੇ ਰੂਪੀ ਬਾਠ ਹੋਣਾਂ ਵੱਲੋਂ। ਫਤਿਹਗੜ੍ਹ ਸਭਰਾਵਾਂ ਵਾਲਾ ਹੈਪੀ ਜਿੰਨੇ ਜੱਫੇ ਲਾਵੇਗਾ, ਓਨੇ 5-500 ਦੇ ਵੱਡੇ ਮਾਣ ਬਖਸ਼ੇ ਜਾਣਗੇ। ਪਰ ਬਿੱਟੂ ਬਾਠ ਜੀ ਆ।
ਰੇਡਰ ਦੇ ਖਾਤੇ ਨਾਲ ਸ਼ਾਬਾ ਪੂਨੀਆਂ ਵਾਲਾ ਆ ਗਿਆ, ਗਲ ਦੇ ਵਿੱਚ ਕਾਲੀ ਗਾਨੀ ਪਾਈ ਹੈ ਰਾਣੇ ਦੁੱਗਲ ਵਾਲੀਏ ਦਾ। 1100 ਦਾ ਜੱਫਾ ਰਵੀ ਬਾਠ ਸਿੰਗਾਪੁਰ ਵਾਲੇ ਭਰਾ ਨੇ ਐਲਾਨ ਕਰਾ ਦਿੱਤੇ। ਲਓ ਕਾਕਾ ਢੋਟੀਆਂ ਵਾਲਾ ਹੈ ਤੇ ਨਾਲ ਕਾਲੀ ਲੋਪੋਕੇ ਭਾਊ ਧਾਂਗੇ ਵਾਲਿਆ। ਆ ਸਾਹਮਣੇ ਰਾਣਾ ਦੁੱਗਲ ਵਾਲੀਆ, ਰਾਣਾ ਦੁੱਗਲ ਵਾਲੀਆ, ਔਰ ਸਿਰੇ ਸਿਰੇ ਦੇ ਧਾਵੀ ਰਾਣਾ ਦੁੱਗਲ ਵਾਲੀਆ ਅੱਜ ਡੱਕੀ ਜਾਂ। ਤਾੜੀ ਲਾ ਦਿਓ, ਰਾਣੇ ਦਾ ਜੱਫਾ ਵਧੀਆ ਲੱਗਾ।
ਗੋਰੇ ਨੇ ਕਪੂਰ ਤੇ ਗਿੰਦਰ ਦੀਨਪੁਰ ਇਹ ਐਲਾਨ ਕਰਵਾਉਂਦੇ ਆ ਭਾਈ ਲੱਧੂ ਵਾਲੇ ਪ੍ਰੀਤ ਦਾ ਇੱਕੋ ਹੀ ਜੱਫਾ 3100 ਦਾ ਹੋਵੇਗਾ। ਤਾੜੀਆਂ ਮਾਰੋ ਜ਼ੋਰਦਾਰ। ਭਾਈ ਲੱਧੂ ਵਾਲਿਆ, ਗੋਰਾ ਕਬੱਡੀ ਪਾ ਰਿਹਾ ਹੈ। ਮਹਿੰਗੇ ਮੁੱਲ ਦਾ ਪੁਆਇੰਟ ਮਿਲਣਾ ਹੈ, ਇੱਕ 3100 ਮਿਲਣਾ ਹੈ। ਔਰ ਸਾਹਮਣੇ ਭੇੜ ਗੋਰਾ ਤੇ ਪ੍ਰੀਤ, ਗੋਰਾ ਤੇ ਪ੍ਰੀਤ, ਟੱਕਰ ਸਿਰੇ ਦੀ, ਲੱਗਦਾ ਹੋਇਆ ਜ਼ੋਰ, ਮਾਹੌਲ ਬਣ ਚੁੱਕਿਆ ਹੈ ਕਬੱਡੀ।
ਵੀ ਧੰਨਵਾਦ। ਆ ਕਹਿੰਦੇ ਥੱਬੇ ਥੱਬੇ ਦੇ ਪੱਟਾਂ ਵਾਲਾ, ਇਹਨੂੰ ਦੁਨੀਆ ਮਨਜੀਤ ਕਹਿੰਦੀ ਹੈ। ਕਾਕਾ ਢੋਟੀਆਂ ਵਾਲਾ ਤਿਆਰ, ਸਾਹਮਣੇ ਸਾਹਮਣੇ ਭਾਊ ਧਾਂਗੇ ਵਾਲਾ, ਬੱਲੇ ਉਹ ਧਾਂਗੇ ਵਾਲਾ। ਪਡੇਟਾਂ ਕੱਟ ਕੱਟ ਕੇ ਪਾਉਣੀ ਹੈ। ਕਮਲੀ ਦੀ ਕਬੱਡੀ ਦੇ ਨਾਲ ਜੁੜਦੇ ਆ। ਮੁੰਡੇ ਦਾ ਸਰੀਰ ਵੇਖ ਕੇ ਭੁੱਖ ਲਹਿੰਦੀ ਹੈ ਕਿ ਮੁੜਕੋ ਮੁੜਕੀ ਹੋ ਗਿਆ ਏ ਜੋੜ ਚੋਬਰਾਂ ਦਾ।
ਇੰਨਾ ਵੀ ਨਹੀਂ ਚਿੱਬਦਾ ਜਿਸਮ ਕਠੋਰ ਚੋਬਰਾਂ ਦਾ। 500 ਦੀ ਕਬੱਡੀ ਰੂਪੀ ਬਾਠ ਵੱਲੋਂ।
ਰਾਜੂ ਅਮਰੀਕਾ ਤੇ ਅਮਰਤ ਪੁਰਤਗਾਲ ਵੱਲੋਂ। ਆ ਸਾਹਮਣੇ ਵੇਖਾਂਗੇ, ਇਹ ਡੇਰੇ ਬਾਬੇ ਨਾਨਕ ਵਾਲਾ ਨਹੀਂ, ਇਹਦਾ ਨਾਮ ਵੀ ਕਵਲ ਹੈ। ਇਹ ਮੀਰਾ ਕੋਟ ਦੀ ਧਰਤੀ ਦਾ ਮੁਕਾਬਲਾ ਕਹਿੰਦੇ ਪੱਤੂ ਪਰਿਵਾਰ ਦਾ ਖਿਡਾਰੀ ਹੈ ਬਾਬਾ ਬਲਦੇਵ ਸਿੰਘ ਜੀ, ਉਹਨਾਂ ਦੇ ਪੁੱਤਰ ਨੇ 500 ਦਾ ਜੱਫਾ ਲਾ ਕੇ ਬਹਿ ਜਾ ਬਹਿ ਜਾ ਕਰਵਾ ਦਿੱਤੀ। ਨਹੀਂ, ਅਮਰੀਕਾ ਦੇ ਵਿੱਚ ਰਹਿੰਦਾ ਹੈ, ਵੱਡੀ ਸਪੋਰਟ ਕਰਦੇ ਹੈ ਪਿੰਡ ਦੇ ਮੱਲਾਂ ਨੂੰ। ਆ ਸਾਹਮਣੇ ਸੁਖਮਨ ਦੀ ਕਬੱਡੀ ਪੈ ਰਹੀ ਹੈ। ਕਾਕਿਆ ਹੋ ਸਾਹਮਣੇ, ਤੇਰਾ ਜੱਫਾ 1100 ਦਾ ਸਿੰਘਾਪੁਰੀਏ ਰਵੀ ਵੱਲੋਂ ਹੋਵੇਗਾ। ਨਾਲ ਰਾਜੂ ਭਾਊ ਹੈ ਘਾਂਗੇ ਵਾਲਾ, ਤਾਜੇ ਚੱਕ ਵਾਲਾ ਅੰਗਰੇਜ਼ ਸਿੰਘ ਭੋਲੂ ਹੈ, ਨਾਲ ਲੋਪੋਕੇ ਵਾਲਾ। ਇਹ ਬੱਲੇ ਬੱਲੇ, ਇਹ ਉੜਨੇ ਪਰਿੰਦੇ ਫੜ ਲੈ, ਪਰ ਸਾਹਮਣੇ ਸੁਖਮਨ ਹੱਥ ਨਹੀਂ ਧਰਾਉਂਦਾ, ਸਿਰਾ ਕਰਾਉਂਦਾ।
ਪੈ ਗਈ ਸਾਬੀ ਬਾਗੜੀਆਂ ਵਾਲੇ ਨੇ ਕਬੱਡੀ ਪਾ ਦਿੱਤੀ। ਪ੍ਰੀਤ ਲੱਧੂ ਵਾਲਿਆ, ਗਿੰਦਰ ਰਸੂਲਪੁਰੀਆ, ਬਿੱਟੂ ਮੈਂਬਰ ਰਜਾਉਣ ਵਾਲਿਆਂ ਨੇ ਕਹਿੰਦੇ ਪ੍ਰੀਤ ਨੂੰ ਕਹਿ ਦੇ ਲਾ ਦੇ ਗੱਲ ਟਿਕਾਣੇ, ਲਾ ਦੇ ਗੱਲ ਟਿਕਾਣੇ।
ਪਰ ਦੱਬਦਾ ਕਿੱਥੇ ਹੈ? ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ। ਚੋਲਾ ਸਾਹਿਬ ਵਾਲੇ ਜੋਬਨ ਦੀ ਕਬੱਡੀ 500 ਦੀ ਰੂਪੀ ਬਾਠ ਵੱਲੋਂ ਤੇ ਨਾਲ ਸਾਡੇ ਵੱਡੇ ਵੀ ਦੀਨਪੁਰ ਅਵਤਾਰ ਬਾਠ, ਬਿੱਟੂ ਬਾਠ ਤੇ ਬੱਬੂ ਬਾਠ ਉਹਨਾਂ ਵੱਲੋਂ। ਅੱਜ ਤੋਂ ਰੇਡ 1000 ਦੀ ਮੰਨੇ ਦੀ ਪੈ ਰਹੀ ਹੈ। ਸਿਮਰ ਪੰਨੂ ਵੱਲੋਂ 1500 ਦਿੱਤਾ ਜਾਣਾ, 500 ਪਾ ਕੇ ਮੈਂ ਬੇਨਤੀ ਕਰਦਾ।
ਯਾਰਾਂ ਦਾ ਯਾਰ ਅਵਤਾਰ ਤਾਰਸਿਆ, ਵੇਖ ਲਾ ਉਹ ਮੇਲਾ।
ਕਾਕਿਆ, ਆਹ ਕਾਕਿਆ ਤਿਆਰੀ ਫੜ ਵੀ ਬਾਠ ਕਹਿੰਦਾ ਜਿੰਨੇ ਜੱਫੇ ਹੋਣਗੇ ਉਹਨੇ 5-500 ਦੇ ਵੱਡੇ ਮਾਨ ਸਨਮਾਨ ਦਿੱਤੇ ਜਾਣੇ ਐ। 5-500 ਨੂਰਪੁਰ ਤੇ ਗਿੰਦਰ ਦੀਨਪੁਰ, ਭਾਈ ਲੱਧੂ ਵਾਲੇ ਪ੍ਰੀਤ ਦਾ ਇੱਕੋ ਹੀ ਜੱਫਾ 5000 ਦਾ ਹੋਵੇਗਾ। ਤਾੜੀਆਂ ਮਾਰੋ ਜ਼ੋਰਦਾਰ।
ਤਾੜੀਆਂ ਲਾ ਦੇ ਪ੍ਰੀਤ, 5000 ਤੇ ਗੱਲ ਟਿਕ ਗਈ ਆ ਮਿੱਤਰਾ। ਲਓ ਸਾਹਮਣੇ ਹੈਪੀ ਪਿੰਡ ਵਾਲੇ ਨੇ ਟਰਾਈ ਕੀਤੀ ਹੈ।
ਜੱਫਾ ਜੱਫਾ ਤੇ 500 ਮੇਰੀ ਰੂਪੀ 1200 ਕੋਈ ਦਾ ਕਰਦੀ ਰੈਫਰੀ ਡਿਸੀਜਨ ਨੰਬਰ ਜਿਹੜਾ ਸਟਾਪਰ ਦਾ।
ਅਭੀ ਬਾਠ ਜਿਹੜਾ ਜਾਫੀ ਜੱਫਾ ਲਾਓ, ਅਭੀ ਬਾਠ ਵੱਲੋਂ 500 ਦਵਾ ਦਿਆਂਗੇ। ਜਿਹੜਾ ਜਾਫੀ ਮਲਟੋ ਟੋਟੀਆਂ ਵਾਲਾ, ਟੋਟੀਆਂ ਵਾਲਾ, ਟੋਟੀਆਂ ਵਾਲਾ ਛੱਪਾ ਪੋਨੀਆਂ ਵਾਲਾ ਹਵਾ ਹਵਾਈ ਹੋ ਗਿਆ। ਕੱਲ ਮੇਰੇ ਤੋਂ ਉਧਰ ਭੈਣ ਆਈ, ਆਸਾਂ ਲੈ ਕੇ ਆਈ ਹੈ ਤੁਹਾਡੀ ਕਚਹਿਰੀ ਦੇ ਵਿੱਚ ਗੇੜਾ ਲਈ ਜ਼ਰੂਰ ਮਾਣ ਦੇ ਲਈ ਕਬੱਡੀ ਪਾਈ ਹੋਈ ਹੈ।
ਇਧਰਲੀ ਸਾਈਡ ਦੇਖਾਂਗੇ, ਪਾਈ ਹੋਈ ਰੇਡ 1000 ਦੀ। ਆਓ ਸਾਹਮਣੇ ਰਾਜੋ ਕਿਆਂ ਵਾਲਾ, ਰਾਜੋ ਕਿਆਂ ਵਾਲਾ ਗੋਰਾ ਕਬੱਡੀ ਪਾ ਰਿਹਾ ਚਾਰਾਂ ਦੇ ਵਿੱਚੋਂ। ਭਾਈ ਲੱਧੂ ਵਾਲੇ ਦਾ ਆ ਪਰਫੈਕਟ ਦਾ ਹੈ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ। ਅਵਤਾਰ ਬਾਠ ਵੱਲੋਂ, ਬਿੱਟੂ ਬਾਠ ਵੱਲੋਂ, ਨਾਲ ਕਹਿੰਦੇ ਬੱਬੂ ਬਾਠ ਵੱਲੋਂ, ਗਿੰਦਰ ਹੋਣਾ ਵੱਲੋਂ 5000 ਦਾ ਜੱਫਾ।
5000 ਦਾ ਗਿੰਦਰ।
ਵਾਹ ਬਈ ਭਾਈ ਲੱਧੂ ਵਾਲਿਆ, ਬਾਪੂ ਭਾਗ ਸਿੰਘ ਡੇਰੀਏ ਦੇ ਪੁੱਤਰ ਨੇ ਬਹਿ ਜਾ ਬਹਿ ਜਾ ਕਰਵਾ ਦਿੱਤੀ ਹੈ। ਮੈਂ ਗਰਾਊਂਡ ਦੇ ਵਿੱਚ ਪਹੁੰਚਦਾ ਕਰਦੀ ਹੈ ਤੇ 500 ਰੁਪਇਆ ਨਵ ਕਮਲ ਹੋਣਾ ਵੱਲੋਂ ਆ ਗਿਆ ਹੈ। ਇਹ ਪ੍ਰੀਤ ਦੇ ਜੱਫੇ ਦਾ।
ਉਹ ਜਿਨ੍ਹਾਂ ਜਿਨ੍ਹਾਂ ਨੂੰ ਪ੍ਰੀਤ ਦਾ ਜੱਫਾ ਵਧੀਆ ਲੱਗਾ, ਤਾੜੀ ਲਾ ਦਿਓ ਵੱਡੀ ਸਾਰੀ ਇੱਕ ਵਾਰੀ।
ਮੈਂ ਇਧਰ ਬੇਨਤੀ ਕਰਦਾ ਹਾਂ ਅਵਤਾਰ ਬਾਠ ਉਹਨਾਂ ਨੂੰ 5000 ਆਪਾਂ ਪਹੁੰਚਦਾ ਕਰ ਦਈਏ। ਗਿੰਦਰ ਭਰਾ ਹੁਣੀ ਸਾਡੇ ਰਸੂਲਪੁਰ ਵਾਲੇ ਨੇ। ਆਓ ਕਾਕੇ ਦੀ ਰੇਡ ਅਭੀ ਬਾਠ ਵੱਲੋਂ ਇਹ 500 ਦਾ ਜੱਫਾ, ਸਿੰਗਾਪੁਰੀਆ ਰਵੀ ਵੱਲੋਂ ਇਹ 1100 ਦਾ ਜੱਫਾ ਹੈ। ਕੁੱਲ ਮਿਲਾ ਕੇ 1600 ਦਾ ਜੱਫਾ ਲਾ ਕੇ ਢੋਟੀਆਂ ਵਾਲੇ ਨੇ ਦੁਨੀਆ ਨਚਾ ਦਿੱਤੀ ਹੈ।
ਆ 500 ਦੀ ਕਬੱਡੀ ਆ ਗਈ ਹੈ, 500 ਦੀ ਕਬੱਡੀ ਹੈ। ਰਾਜੂ USA ਅੰਮ੍ਰਿਤ ਪੁਰਤਗਾਲ ਵੱਲੋਂ ਤੇ ਨਾਲ ਇਧਰ ਜਗਰੂਪ ਬਾਠ ਵੱਲੋਂ। ਉਧਰ 500 ਦੀ ਕਬੱਡੀ ਪ੍ਰੀਤ, ਪ੍ਰੀਤ ਪਰ ਕਮਾਂਡ ਕਮਲੀ ਦੇ ਖਾਤੇ।
ਬਾਠ ਉਹਨਾਂ ਨੇ, ਬਿੱਟੂ ਬਾਠ ਉਹਨਾਂ ਨੇ, ਬੱਬੂ ਬਾਠ ਉਹਨਾਂ ਨੇ, ਗਿੰਦਰ ਦੀਨਪੁਰ ਤੇ ਗਿੰਦਰ ਰਸੂਲਪੁਰ ਇਹਨਾਂ ਨੇ ਬੁਲਾਇਆ। ਉਹ 5000 ਪ੍ਰੀਤ ਦਾ ਪਹੁੰਚਦਾ ਕਰ ਦਿੱਤਾ ਹੈ ਜੀ। ਤਾੜੀਆਂ ਮਾਰ ਦੇਵੋ ਜ਼ੋਰਦਾਰ। ਸੁਖਮਨ ਬਿਆਸ ਵਾਲਾ ਧਾਵਾ ਬੋਲਿਆ ਚਾਰ ਸਟੋਪਰਾਂ ਦੇ ਵਿੱਚ। ਹੁਣ ਰਾਜੂ ਭਾਊ ਹੈ ਘਾਂਗੇ ਵਾਲਾ, ਨਾਲ ਦੁਗਲਵਰੀਏ ਗੋਪੀ ਭਲਵਾਨ ਦਾ ਵੀਰ ਰਾਣਾ ਤਿਆਰ ਹੈ, ਪਰ ਸਾਹਮਣੇ ਸੁਖਮਨ ਨਾਇਕ
ਹੈ, ਸਦਾ ਖੁਸ਼ ਰਹਿੰਦਾ ਹੈ, ਮਸਤ ਮੌਲਾ ਜਿਹਾ ਖਿਡਾਰੀ ਹੈ। ਪ੍ਰੀਤ ਨਵੇਂ ਪਿੰਡੀਆ ਹੋ ਜਾ ਮੂਹਰੇ। ਲਓ ਹੀਰਾ ਠੱਠੀਆਂ ਵਾਲਾ ਤਾਂ ਅੱਜ
ਸਾਹਿਬ ਵਾਲੇ ਜੋਬਨ ਦੀ ਕਬੱਡੀ ਜਿਹੜੀ ਰੂਪੀ ਬਾਠ ਵੱਲੋਂ, ਰਾਜੂ ਅਮਰੀਕਾ ਤੇ ਅਮਰਤ ਪੁਰਤਗਾਲ ਵੱਲੋਂ। ਆਹ ਕਬੱਡੀ 500 ਦੀ ਪੈ ਰਹੀ ਹੈ। ਘਾਂਗੇ ਵਾਲਿਆ ਹੋ ਸਾਹਮਣੇ ਵੀ ਨੌਜਵਾਨ ਹੈ। ਆਹ ਟੱਕਰ ਏ ਸਿੰਘਾਂ ਸਰਦਾਰਾਂ ਦੀ ਟੱਕਰ ਹੈ, ਸ਼ਹੀਦਾਂ ਸਿੰਘਾਂ ਦਾ ਯਾਦਗਾਰੀ ਮੇਲਾ ਚੱਲਿਆ। ਵਾਹ ਵੀ ਚੋਹਲਾ ਸਾਹਿਬ ਵਾਲੇ ਹੈ।
ਭਰਾ ਵਾਲਾ ਤਿਆਰ, ਕਾਰਜ ਮਸਤਰੀਆ ਤਿਆਰ, ਪ੍ਰੀਤ ਲੱਧੂ ਵਾਲਾ ਪਰ ਨਹੀਂ ਹੀਰੇ ਦਾ ਫੈਸਲਾ ਪੁਆਇੰਟ ਰੇਡਰ ਦੇ।
ਉਹ ਕਹਿੰਦੇ ਜਿਹੜਾ ਪ੍ਰੀਤ ਤੋਂ ਨੰਬਰ ਲਵੇਗਾ, ਆਪਾਂ 500 ਦੇ ਵੱਡੇ ਮਾਨ ਬਖਸ਼ਣੇ। ਮੈਂ ਤੇਰੀ ਸਾਈਡ ਬਾਊ ਦੀ ਕਬੱਡੀ ਪੈ ਰਹੀ ਹੈ। ਆਹ ਕਬੱਡੀ ਤੇ 500 ਦੇ ਵੱਡੇ ਮਾਨ ਸਨਮਾਨ ਰੂਪੀ ਬਾਠ ਹੋਣਾਂ ਵੱਲੋਂ, ਰਾਜੂ ਅਮਰੀਕਾ ਵੱਲੋਂ, ਅਮਰਤ ਵੱਲੋਂ ਬਖਸ਼ੇ ਜਾਣਗੇ। ਆਹ ਪਾਈ ਹੋਈ ਰੇਡ ਕਾਲੀ
ਲੋਕਾਂ ਦੇ ਨਾਲ ਤੇ ਗਿੰਦਰ ਰਸੂਲਪੁਰੀਆ ਵੇਖ ਲਾ ਜਵਾਨਾ ਐ।
ਆ ਰੇਡ ਵੀ 500 ਦੀ ਰੂਪੀ ਬਾਠ ਵੱਲੋਂ ਤੇ ਨਾਲ ਸਾਡੇ ਰਾਜੂ ਅਮਰੀਕਾ ਭਾਰਾਂ ਦੇ ਸੱਦੇ ਤੇ ਭਾਈ ਲੱਧੂ ਦੀ ਟੀਮ ਖੇਡਦੀ ਹੈ। ਆਹ ਕਬੱਡੀ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ, ਇਧਰਲੀ ਸਾਈਡ ਦੇਖਾਂਗੇ ਸ਼ੱਬੇ ਦੀ ਰੇਡ 500 ਦੀ ਕਬੱਡੀ। ਸੰਧੂ ਸਾਹਿਬ, ਇੱਕ ਮਿੰਟ ਮਾਫੀ ਚਾਹੁੰਦੇ ਹਾਂ, ਵੱਡਾ ਐਲਾਨ ਹੋਣ ਲੱਗਾ। ਆਹ ਰੇਡ 500 ਦੀ ਹੈ। ਕਾਲੀ ਲੋਕੋ ਕਹਿੰਦੇ ਵੀ ਮੈਨੂੰ ਲੱਗਦਾ 500 ਕੱਢਣਾ ਪੈਣਾ। ਆਹ ਵਾਲ ਕਸੂਤਾ ਪੈ ਗਿਆ, ਵਾਲ ਕਸੂਤਾ ਪੈ ਗਿਆ, ਪਰ ਸੰਘਰਸ਼ ਜਾਰੀ ਹੈ, ਸੰਘਰਸ਼ ਜਾਰੀ ਹੈ। ਸੰਧੂ ਸਾਹਿਬ, ਹੁਣ ਵੱਡਾ ਐਲਾਨ ਹੋਣ ਲੱਗਾ ਹੈ। ਗਿੰਦਰ ਦੀਨਪੁਰ ਗਿੰਦਰ, ਸਾਡਾ ਵੱਡਾ ਵੀਰ ਰਸੂਲਪੁਰ, ਬੱਟੂ ਬਾਠ, ਬੱਬੂ ਬਾਠ, ਅਵਤਾਰ ਬਾਠ, ਭਾਈ ਲੱਧੂ ਵਾਲੇ ਪ੍ਰੀਤ ਦਾ ਜੇ ਹੋਰ ਜੱਫਾ ਲਾਵੇਗਾ ਫਿਰ ਤੋਂ 5000 ਦਾ ਮਾਨ ਸਨਮਾਨ। ਤਾੜੀਆਂ ਮਾਰੋ ਜ਼ੋਰਦਾਰ।
ਆਓ ਤਾੜੀਆਂ ਵੱਜ ਗਈਆਂ ਤੇ ਇੱਕ ਭੈਣ ਆਈ ਹੈ। ਆ ਭੈਣ ਤੁਹਾਡੀ ਕਚਹਿਰੀ ਦੇ ਵਿੱਚ ਚੱਕਰ ਲਾਵੇਗੀ, ਜ਼ਰੂਰ ਬਣਦਾ ਮਾਣ ਦਿਓ। ਤਿੰਨ ਧੀਆਂ। ਲਓ ਪ੍ਰੀਤ, ਪ੍ਰੀਤ, ਪਰ ਕਮਲੀ ਆਓ ਸ਼ਹੀਦ।
ਰੂਪੀ ਬਾਠ ਹੋਣਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ, ਵੱਡੇ ਪਿਆਰ ਬਖਸ਼ੇ। ਆ ਪਾਈ ਹੋਈ ਰੇਡ ਬਿਆਸ ਵਾਲੇ ਦੀ ਤੇ ਬੋਲ ਸੰਧੂ ਸਾਹਿਬ ਦੇ।
ਸੁਖਮਨ ਕਹਿੰਦੇ ਬਿਆਸ ਵਾਲੇ ਨੇ ਕਬੱਡੀ ਪਾ ਦਿੱਤੀ ਹੈ। ਲਓ 500 ਦਾ ਜੱਫਾ, ਜਿਹੜਾ ਜਾਫੀ ਜੱਫਾ ਲਾਊ, ਇਧਰ ਜਗਰੂਪ ਬਾਠ ਨੇ ਐਲਾਨ ਕਰਾ ਦਿੱਤਾ ਕਿ 500 ਦੇ ਦਿਆਂਗੇ, 500 ਦੇ ਦਿਆਂਗੇ। ਮੈਨੂੰ ਲੱਗਦਾ ਫੇਰ ਭਾਊ ਢਾਂਗੇ ਵਾਲੇ ਨੇ ਟਰਾਈ ਕੀਤੀ। ਮੈਦਾਨ ਦੇ ਵਿੱਚ ਪੁੱਜਦਾ ਕਰ ਦਈਏ ਪਾਣੀ, ਖਿਡਾਰੀਆਂ ਤੱਕ ਪੁੱਜਦਾ ਕਰ ਦਈਏ, ਮੇਰੀ ਬੇਨਤੀ ਹੈ। ਲਓ ਕਬੱਡੀ ਪਈ ਹੋਈ ਸਾਬੀ ਹੈ ਕਹਿੰਦੇ ਬਾਗੜੀਆਂ ਵਾਲਾ ਮੁੰਡਾ ਰੱਜ ਕੇ ਸੁਨੱਖਾ। ਇਧਰ 500 ਵਿੱਚ ਪਲੱਸ ਕਰਦੇ ਰਾਜੂ USA ਵੀ ਆ ਗਿਆ ਤਾਜੇ ਚੱਕ ਵਾਲਾ ਜੁਗ ਜੁਗ ਜੀ।
ਦੋਨੋਂ ਰੇਡਾਂ ਬਾਕੀ, 1000 ਰੇਡਰ ਦਾ ਹੋਵੇਗਾ ਜੇ ਜੱਫਾ ਲੱਗ ਗਿਆ ਤੇ 1000 ਜਾਫੀ ਦਾ ਹੋਵੇਗਾ।
500 ਵਿੱਚ ਜਗਰੂਪ ਬਾਠ ਵੱਲੋਂ ਐਡ ਕਰਦੇ 1500 ਵਰਿੰਦਰ ਹੋ ਗਿਆ। 1500 ਦੀ ਕਬੱਡੀ ਹੈ। ਲਓ ਸਾਹਮਣੇ।
ਦਾ ਜੱਫਾ ਜਿਹੜਾ 500 ਦਾ ਹੈ ਰੂਪੀ ਬਾਠ ਹੋਣਾਂ ਵੱਲੋਂ। ਆਹ ਕਬੱਡੀ ਜਿਹੜੀ 1500 ਦੀ, ਕਾਕਾ ਢੋਟੀਆਂ ਵਾਲਾ। ਮੈਂ ਅਵਤਾਰ ਬਾਠ ਵੀਰ ਹੋਣਾਂ ਨੂੰ, ਗਿੰਦਰ ਹੋਣਾਂ ਨੂੰ, ਬਿੱਟੂ ਬਾਠ ਹੋਣਾਂ ਨੂੰ ਬੇਨਤੀ ਕਰਦਾ। ਵੱਲੋਂ ਆ ਗਿਆ ਲਾਸਟ। ਹੁਣ ਮੇਰੇ ਖਿਆਲ ਦੇ ਨਾਲ ਤਿੰਨ ਕੁ ਰੇਡਾਂ ਬਚੀਆਂ ਨੇ। ਆਹ ਪਾਈ ਹੋਈ ਰੇਡ ਮੀਰਾ ਕੋਟੀਏ ਦੀ, 6000 ਦਾ ਜੱਫਾ ਭਾਈ ਲੱਧੂ ਵਾਲੇ ਪ੍ਰੀਤ ਦਾ, 6000 ਦਾ ਜੱਫਾ। ਅਮਰੀਕ ਸਿੰਘ ਸਰਪੰਚ, ਬਿੱਟੂ ਬਾਠ, ਬੱਬੂ ਬਾਠ, ਗਿੰਦਰ ਦੀਨਪੁਰ, ਗਿੰਦਰ ਰਸੂਲਪੁਰ। ਵਾਹ ਭਾਈ ਲੱਧੂ ਵਾਲਿਆ।
ਪ੍ਰੀਤ ਲੱਧੂ ਭਰਾ ਖੁਸ਼ ਹੈ, ਰੁਸਤ ਵੱਲੋਂ 1000 ਦੀ ਕਬੱਡੀ ਹੈ। ਜੇ
ਔਰ ਰੇਡ ਵੀ 1000 ਦੀ। ਹਰਮਨ ਬਾਠ ਘੜੀ ਵਾਲਾ ਪਰਿਵਾਰ, ਨਵ ਕਮਲ ਪੰਡਤ ਭਰਾ ਹੋਣੀਂ ਆਖਦੇ ਆ, ਆਹ ਕਬੱਡੀ ਵੀ 1000 ਦੀ। ਕਿਆ ਬਾਤ ਹੈ ਜੀ।
ਲਓ, ਕਮਲੀ ਨੇ ਕਬੱਡੀ ਪਾ ਦਿੱਤੀ ਹੈ। ਲਾਸਟ ਪਲਾਂ ਵਾਲਾ ਅੱਜ ਦਾ ਮੇਲਾ, ਅਵਤਾਰ ਤਾਰ ਹੋਣਾਂ ਦਾ ਮੇਲਾ ਹੈ, ਇਹ ਬਿੱਟੂ ਹੋਣਾਂ ਦਾ ਮੇਲਾ ਹੈ, ਇਹ ਗਿੰਦਰ ਹੋਣਾਂ ਦਾ ਮੇਲਾ ਹੈ। ਕਮਲੀ ਦੀ ਕਬੱਡੀ ਸਾਹਮਣੇ ਪ੍ਰੀਤ, ਪ੍ਰੀਤ ਕੀਤੀ ਹੋਈ ਟਰਾਈ ਅਪਮੈਂਟ ਕਮਲੀ ਦੇ ਖਾਤੇ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਜੀ, ਆਹ ਜਿਹੜਾ ਅੰਗਰੇਜ਼ ਦਾ 1000 ਮੇਰੇ ਕੋਲ ਆ ਗਿਆ, ਰੇਡਰ ਕਹਿੰਦਾ ਮੇਰਾ ਤੇ ਅੰਗਰੇਜ਼ ਕਹਿੰਦਾ ਮੇਰਾ, ਜਿਹਨਾਂ ਮਾਇਆ ਲਾਈ ਉਹ
ਵਾਲਾ ਆਇਆ ਹੈ, ਜਿਹਨੇ ਅੱਜ ਦੀ ਅਪਡੇਟ ਕੱਟ ਕੱਟ ਕੇ ਪਾਉਣੀ ਹੈ। ਪ੍ਰਮੋਟਰਾਂ ਦੇ ਨਾਲ ਪਿਆਰ ਹੈ ਭਰਾ ਦਾ, ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਮਾਣ ਸਨਮਾਨ ਵੀ ਦੇਣੇ ਆ ਭਰਾ। ਕਹਿੰਦੇ ਆ ਸੋਨੀ ਛੰਨਾ ਵਾਲਿਆ, ਤੇਰੀ ਮਿਹਨਤ ਨੂੰ ਗੁਰਜੰਟ
ਬਾਬਾ ਭਾਈ ਲੱਧਾ ਜੀ ਸਪੋਰਟਸ ਕਬੱਡੀ ਕਲੱਬ ਭਾਈ ਲੱਧੂ ਦੀ ਟੀਮ ਦੇ ਨੰਬਰ ਨੇ ਜੀ 31। ਬਾਬਾ ਬਿਸ਼ਨ ਦਾਸ ਜੀ ਕਬੱਡੀ ਕਲੱਬ ਨੱਥੂ ਚੱਕ ਦੀ ਟੀਮ ਦੇ ਨੰਬਰ ਨੇ, ਲਾਲੀ ਸਿੱਧੂ ਉਹਨਾਂ ਦੀ ਟੀਮ ਦੇ ਨੰਬਰ ਨੇ 35। ਬੜਾ ਫਸਵਾਂ ਮੈਚ ਖੇਡਿਆ ਗਿਆ ਹੈ। ਉੱਥੇ ਸਾਡੇ ਨਵ ਕੋਟ ਜੀ ਤੇ ਕਮਲ।